ਜਿਹੜਾ ਕਹਿੰਦਾ ਮੇਰਾ ਅੰਦਰੋਂ ਅੰਦਰ ਹੀ ਲੱਗਦਾ ਇਹ।
ਬਾਈ ਤੂੰ ਵੀ ਆ ਜਾ।
ਹਾਂ ਵੀ ਜਿਹੜਾ ਕਹਿੰਦਾ ਦੁਸ਼ਮਣ ਆ।
ਮੈਂ ਤਾਂ ਲੱਗ
ਬਾਈ।
ਠੀਕ ਹੈ ਜੀ, ਪਰ ਟਰੈਕਟਰ ਆਪਣੇ ਜਿੰਨੇ ਵੀ ਹੁੰਦੇ ਨੇ ਮਾਰਕੀਟ ਰੇਟ ਦੇ ਵਿੱਚ ਹੁੰਦੇ ਨੇ, ਵਧੀਆ ਟਰੈਕਟਰ ਹੁੰਦੇ ਨੇ ਜੀ। ਤੇ ਲੋ ਜੀ, ਆਪਣਾ ਵੀਹ ਮਾਡਲ ਟਰੈਕਟਰ, ਮੋਹਾਲੀ ਦਾ ਨੰਬਰ, ਤੇ ਅੱਜ ਆਪਾਂ ਨੇ ਸੇਲ ਕਰਤਾ ਜੀ ਇਹ ਨੂਰਪੁਰ ਬੇਦੀ। ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਹੈ ਜੀ ਨਵੇਂ ਵਲੌਗ 'ਚ। ਤੇ ਆਪਾਂ ਬਾਈ ਤੁਹਾਨੂੰ ਪਤਾ ਰੋਜ਼ ਕੋਈ ਟਰੈਕਟਰ ਆਉਂਦਾ ਆਪਣੇ ਕੋਲ, ਕੋਈ ਜਾਂਦਾ, ਤੇ ਅੱਜ ਆਪਣੇ ਕੋਲ ਇੱਕ ਟਰੈਕਟਰ ਚੱਲਿਆ ਬਾਈ ਸਾਡੇ ਕੋਲੋਂ, ਤੇ ਸੱਤ ਸੌ ਪੈਂਤੀ ਦੋ ਹਜ਼ਾਰ ਵੀਹ ਮਾਡਲ। ਠੀਕ ਹੈ ਜੀ, ਸੌਦਾ ਹੋਇਆ ਬਾਈ ਤਕਰੀਬਨ ਖਾਸੇ ਟਾਈਮ 'ਚ, ਦੋ ਤਿੰਨ ਘੰਟੇ ਲੱਗ ਗਏ, ਕਦੇ ਅੰਦਰ ਕਦੇ ਬਾਹਰ, ਕਦੇ ਉੱਧਰ ਨੂੰ ਕਦੇ ਸਵਰਾਜ ਵੱਲ ਨੂੰ ਭੱਜ ਲਏ, ਕਦੇ ਕਿਤੇ ਨੂੰ। ਤੇ ਬਾਕੀ ਤੁਹਾਨੂੰ ਪਤਾ ਹੀ ਆ ਬਾਈ, ਲੈਣੇ ਵਾਲੇ ਨੂੰ ਆਪਣਾ ਫਾਇਦਾ ਹੁੰਦਾ, ਵੇਚਣ ਨੂੰ ਆਪਣਾ ਹੁੰਦਾ। ਠੀਕ ਹੈ ਜੀ, ਤੇ ਟਰੈਕਟਰ ਵੈਸੇ ਸਾਡੇ ਪਾਲ ਬਾਈ ਦਾ ਸੀਗਾ ਇਹ, ਖੜਾ ਟਰੈਕਟਰ ਆਪਣੇ ਕੋਲ ਸੀਗਾ, ਆਪਾਂ ਨੇ ਕੱਲ ਵੀ ਦੱਸਿਆ ਤਾ ਵੀਡੀਓ ਦੇ ਵਿੱਚ। ਠੀਕ ਹੈ ਜੀ, ਮੈਂ ਬਾਈ ਨੂੰ ਪੁੱਛੂ। ਹਾਂਜੀ, ਤੇ ਲੋ ਜੀ ਬਾਈ, ਬਾਕੀ ਟਰੈਕਟਰ ਦਾ ਜੋ ਵੀ ਹੈਗਾ ਪਾਲ ਬਾਈ ਨਾਲ ਸਾਰੀ ਕਰਾਉਣੇ ਗੱਲਬਾਤ। ਪਾਲ ਬਾਈ ਆ ਇੱਧਰ ਨੂੰ ਆ, ਹੁਣ ਜੱਫੀ ਨਾ ਪਾ।
ਹਾਂਜੀ, ਇੱਧਰ ਆ ਜਾਓ, ਆ ਜਾਓ, ਆ ਜਾਓ।
ਆ ਜਾਓ। ਹੋਰ ਮਾਮਾ ਜੀ ਆ ਜਾਓ।
ਬੰਦੇ ਸਾਡੇ ਆ ਦੋਏ, ਸਾਡੇ ਦੋਹਾਂ ਦੀ ਫੋਟੋ ਪਾ ਲੈਣ, ਬੰਦੇ ਸਾਡੇ ਘੈਂਟ ਆ ਦੋਵੇਂ।
ਹਾਂ ਹਾਂ, ਕੱਲ ਵਾਲੀ ਵੀਡੀਓ ਥੋੜੀ ਵਧੀਆ ਚੱਲੀ ਦੋਹਾਂ ਦੀ।
ਚੱਲੀ ਚੱਲੀ ਵਧੀਆ, ਕਮੈਂਟ ਕਮੈਂਟ ਆਏ।
ਹਾਂ ਹਾਂ, ਵਧੀਆ ਏ।
ਚਲੋ ਠੀਕ ਹੈ, ਤੁਹਾਨੂੰ ਕਮੈਂਟ ਆਉਣਾ ਜਾਵੇ।
ਕੱਲ ਵਾਲਾ ਹੀ ਬਾਈ ਆ ਜਿਹੜਾ ਕਹਿੰਦਾ ਮੇਰਾ ਅੰਦਰੋਂ ਅੰਦਰ ਹੀ ਲੱਗਦਾ ਇਹ।
ਬਾਈ ਤੂੰ ਵੀ ਆ ਜਾ।
ਹਾਂ ਵੀ ਜਿਹੜਾ ਕਹਿੰਦਾ ਦੁਸ਼ਮਣ ਆ।
ਮੈਂ ਤਾਂ ਲੱਗ ਮੈਂ ਤਾਂ ਮੈਂ ਤਾਂ ਲੱਗਦਾ ਬਾਹਰ ਤੇ ਸ਼ਰੇਆਮ,
ਬਾਈ ਆ ਜਾ, ਬਾਈ ਆ ਜਾ।
ਠੀਕ ਆ ਠੀਕ ਆ
ਅੰਦਰੋਂ ਅੰਦਰ ਹੀ ਤਾਂ ਬਾਈ ਉਹ ਲੱਗਦਾ।
ਬਾਈ ਇੱਕ ਮਿੰਟ ਤਾਂ ਆ ਜਾ, ਉਹ ਤਾਂ ਵੈਸੇ ਹੀ ਗੱਲ ਕਰਨੀ, ਉਹ ਗੱਲ ਤਾਂ ਹੁਣ ਮਿੰਟ ਵੈਸੇ।
ਵੀਰੇ, ਆ ਜਾ ਮਾੜਾ ਜਿਹਾ, ਆ ਜਾ ਆ ਜਾ, ਕੋਈ ਚੱਕਰ ਨਹੀਂ। ਪਾਲ ਬਾਈ, ਹਾਂ ਹਾਂ,
ਬਾਈ ਨੂੰ ਮੁਬਾਰਕਾਂ ਜੀ ਬਹੁਤ ਬਹੁਤ। ਠੀਕ ਹੈ ਜੀ, ਧੰਨਵਾਦ ਜੀ, ਬਹੁਤ ਵਧੀਆ ਡੀਲ ਕਰਾਈ।
ਮੁਬਾਰਕਾਂ ਵੇਚਣੇ ਨੂੰ ਵੀ ਲੈਣੇ ਵਾਲਿਆਂ ਨੂੰ, ਦੋਨਾਂ ਨੂੰ ਬਾਲਟੀਆਂ ਹੋ ਗਈਆਂ।
ਹਾਂਜੀ ਹਾਂਜੀ,
ਇਹ ਬਾਈ ਆਪਣੇ ਨਾਲ ਬਾਈ YouTube ਤੋਂ ਜੁੜਿਆ ਹੋਇਆ, ਤੇ ਮੈਂ ਵੈਸੇ ਟਰੈਕਟਰ ਦੀ ਇੱਕ ਦਿਨ ਵੀਡੀਓ ਪਾਈ ਤੀ, ਬਾਈ ਨੂੰ ਸਪੈਸ਼ਲ ਫੋਟੋਆਂ ਪਾਈਆਂ, ਤੇ ਬਾਕੀ ਬਾਈ ਮੈਨੂੰ ਫੋਨ ਤੇ ਪੁੱਛਦਾ ਉਹਦਾ ਰੇਟ।
ਠੀਕ ਹੈ, ਵਧੀਆ ਗੱਲ ਹੈ। ਠੀਕ ਹੈ,
ਮੈਂ ਕਿਹਾ ਵੀਰੇ ਵੀ ਸੌਦਾ ਨਹੀਂ ਹੋਣਾ ਵੀ, ਮੈਂ ਕਿਹਾ ਵੀ ਦੱਸਤਾ ਮੈਂ ਟਰੈਕਟਰ ਪਾ ਲਵਾਈ ਦਾ।
ਠੀਕ ਹੈ, ਠੀਕ ਹੈ,
ਅੱਜ ਵੀ ਮੈਨੂੰ ਬਾਈ ਨੇ ਪੁੱਛਿਆ, ਕਹਿੰਦਾ ਵੀ ਤੂੰ ਦੱਸ ਦੇ।
ਠੀਕ ਹੈ।
ਮੈਂ ਕਿਹਾ ਵੀਰੇ ਜੇ ਆਪਣਾ ਹੁੰਦਾ ਕੋਈ ਗੱਲ ਨਹੀਂ, ਵੀ ਤੂੰ ਬਾਈ ਨਾਲੇ ਜਿੱਕਣਾ ਹੈਗਾ ਘੱਟ ਵੱਧ ਵੀ ਬਾਈ ਨਾਲ ਗਾ।
ਬਾਈ ਨੂੰ ਟਰੈਕਟਰ ਉਦਾਂ ਹੀ ਦੇ ਦਿੱਤਾ ਜਿੱਕਣ ਲੈਂਦਾ ਵਾ, ਇਹ ਵੀ ਤੁਹਾਨੂੰ ਪਤਾ ਹੀ ਹੈ, ਬਾਕੀ ਐਂ ਸਮਝ ਲੈ ਕੋਈ ਚੱਕਰ ਵਾਲੀ ਗੱਲ।
ਠੀਕ ਆ, ਨਾ ਨਾ ਠੀਕ ਆ, ਠੀਕ ਆ। ਚਲੋ ਵੀਰੇ ਠੀਕ ਆ, ਟਰੈਕਟਰ ਪਸੰਦ ਆ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਟਰੈਕਟਰ ਪਸੰਦ ਆ ਸਾਨੂੰ, ਬਹੁਤ ਵਧੀਆ ਡੀਲ ਕਰਾਈ ਭਾਜੀ ਹੋਣੀ।
ਠੀਕ ਆ ਜੀ।
ਠੀਕ ਹੈ ਜੀ, ਧੰਨਵਾਦ।
ਚਲੋ ਵੀਰੇ, ਪਿੰਡ ਕਿਹੜਾ ਆਪਣਾ ਜੀ?
ਪਿੰਡ ਨੂਰਪੁਰ ਬੇਦੀ ਜੀ, ਚਨੋਲੀ ਪਿੰਡ।
ਨੂਰਪੁਰ ਬੇਦੀ, ਪਿੰਡ ਚਨੌਲੀ। ਠੀਕ ਆ ਠੀਕ ਆ, ਚਲੋ ਵਧੀਆ ਵੀਰੇ, ਚਲੋ ਮੁਬਾਰਕਾਂ ਬਾਈ ਬਹੁਤ ਬਹੁਤ ਤੁਹਾਨੂੰ। ਠੀਕ ਆ ਜੀ। ਹੋਰ ਮਾਮਾ ਜੀ ਨਵੀਂ ਤਾਜੀ ਕੋਈ?
ਬਸ ਮੌਜਾਂ ਹੋ ਕੇ ਅੱਜ ਮੌਸਮ ਠੀਕ ਤਾਂ, ਅੱਜ ਰੌਣਕ ਵਧੀਆ ਲੱਗੀ ਰਹੀ ਉਰੇ।
ਹਾਂ ਪਾਲ ਬਈ ਆ ਤੂੰ ਲੰਘ ਆ ਜਾ ਯਾਰ ਦੋ ਮਿੰਟ ਹੁਣ।
ਆ ਬਾਈ ਨੂੰ ਬੁਲਾ ਲਾ, ਆ ਜਾਓ, ਕੋਈ ਗੱਲ ਨਹੀਂ, ਆ ਜਾਓ।
ਠੀਕ ਆ ਜੀ, ਸਾਡਾ ਬਾਈ ਵੀ ਭੁਪਿੰਦਰ ਬਾਈ ਵੀ ਆ।
ਅੰਦਰ ਵੀਰੇ ਕੱਲ ਪਾਲ ਬਾਈ ਕਹਿੰਦਾ ਵੀਡੀਓ 'ਚ ਕਈ ਬੰਦੇ ਮੈਨੂੰ ਕਮੈਂਟ ਆ ਲਏ, ਕਹਿੰਦਾ ਬਾਈ ਕਹਿੰਦਾ ਤੂੰ ਲੱਗਦਾ, ਮੈਂ ਕਿਹਾ ਵੀ ਅੰਦਰੋਂ ਅੰਦਰ ਹੀ ਤਾਂ ਪਾਲ ਬਾਈ ਉਹ ਲੱਗਦਾ, ਮੈਂ ਤਾਂ ਬਾਹਰ ਤੇ ਲੱਗਦਾ ਸ਼ਰੇਆਮ ਲੱਗਿਆ ਉਹਨਾਂ ਦੇ ਨਾਲ।
ਹਾਂਜੀ, ਹਾਂ
ਨਾ ਨਾ, ਠੀਕ ਆ, ਠੀਕ ਆ।
ਨਹੀਂ।
ਨਾ ਪਾਲ ਬਾਈ ਦਾ ਆਪਾਂ ਨੇ ਦੂਆ ਦੀ ਟਰੈਕਟਰ ਵੇਚਿਆ ਉਰੇ।
ਹਾਂ
ਹਾਂ ਹਾਂ
ਇਹ ਆਇਆ ਬਾਈ ਦਾ ਸਾਡਾ ਜਿੰਨੀ ਆਪਣੀ ਏਜੰਸੀ ਆ, ਸਾਡਾ ਇੱਥੇ ਕੋਈ ਨਹੀਂ ਹੈਗਾ
ਸਹੀ ਗੱਲ ਹੈ,
ਹਾਂ ਹਾਂ
ਆਪਣਾ ਪੂਰਾ ਆਪਣਾ ਅੱਗੇ ਵੀ ਦੱਸਿਆ ਆਪਣਾ ਸਾਰੇ ਉਰੇ ਰਲ ਕੇ ਕੰਮ ਚੱਲਦਾ ਜੀ।
ਸਭ ਨਾਲ ਪਿਆਰ ਹੈ
ਹਾਂ
ਹੂੰ ਹਾਂਜੀ ਹਾਂ,
ਬਾਈ। ਤਾਂ ਜੇ ਚਾਹ ਪੀਓਗੇ ਤਾਂ ਵੀ ਰਲ ਕੇ ਆ ਜਾ ਫਲਾਣੇ, ਰੋਟੀ ਖਾਓਗੇ ਤਾਂ ਵੀ ਰਲ ਕੇ,
ਬਿਲਕੁਲ ਜੀ,
ਹਾਂ
ਹੋਰ ਅਸੀਂ ਖਾਂਦੇ ਪੀਂਦੇ ਕੋਈ ਹੈ ਨਹੀਂ, ਰੱਬ ਦੀ ਕਿਰਪਾ।
ਬਿਲਕੁਲ ਜੀ ਬਿਲਕੁਲ। ਨਾ ਨਾ ਠੀਕ ਆ ਬਾਈ।
ਹਾਂ, ਬਾਕੀ ਤਾਂ ਗਿਆਨੀ ਤਾਂ ਨਹੀਂ ਬੰਦੇ ਜਮੀ।
ਬਾਕੀ ਬਾਈ ਹੋਰ ਵੀ ਆਪਣੇ ਇੱਧਰ ਲਾਗਬਾਗ ਜਿੰਨੇ ਵੀ ਏਜੰਸੀਆਂ 'ਚ ਜਾਂ ਟਰੈਕਟਰ ਖੜੇ ਉਨੇ ਘਰਾਂ ਦਾ ਪਾਲ ਬਾਈ ਨੂੰ ਤੁਹਾਨੂੰ ਪਤਾ ਹੀ, ਪਾਲ ਬਾਈ ਨੂੰ ਅੱਜ ਪਹਿਲਾਂ ਬਹੁਤ ਵੀਡੀਓ ਲੋਕ ਜਾਂ ਹਾਂ।
ਹਾਂ ਹਾਂ ਬਾਈ ਸਭ ਨਾਲ ਜੁੜਿਆ ਹਰ ਬਾਈ ਦਾ ਪਿਆਰ ਸਭ ਨਾਲ ਵਧੀਆ ਹੀ।
ਤੇ ਜਿਵੇਂ ਆਪਾਂ ਕੱਲ ਸੁੱਖੇ ਬਾਈ ਦੱਸਿਆ ਤਾਂ ਉਦਾਂ ਹੀ ਪਾਲ ਬਾਈ ਦਾ ਬਹੁਤ ਪੁਰਾਣਾ ਹੀ ਕੰਮ ਕਰਦਾ।
ਬਿਲਕੁਲ ਬਿਲਕੁਲ ਸਹੀ ਗੱਲ।
ਤੇ
ਕਿਹੜੀ ਜੀ?
ਲਊ ਲੈਣੀ ਪਊਗੀ, ਆਊਗੀ ਨਾਲ।
ਟੌਪ ਲਿੰਕ ਆ
ਸ਼ਾਬਟ ਸ਼ਾਬਟ।
ਕਿਹੜੀ ਸ਼ਾਪ?
ਸ਼ਾਫਟ ਕਿਹੜੀ ਬਾਈ?
ਉਹ ਤਾਂ ਰੋਟਾਵੇਟਰ ਵਾਲੇ ਦੇਣਗੇ,
ਰੋਟਾ ਬਟਾ ਸ਼ਾਪ ਰੋਟਾ ਬਟਾ ਦੇਣਾ।
ਰੋਟਾ ਰੋਟਾਵੇਟਰ ਵਾਲੇ ਦੋਗੇ ਬਾਈ?
ਹਾਂ ਹਾਂ ਹਾਂ, ਕੋਈ ਨਹੀਂ, ਕੋਈ ਨਹੀਂ, ਟੌਪ ਲਿੰਕ ਦਵਾਂਗੇ ਤੁਹਾਨੂੰ।
ਬਾਈ ਸ਼ਾਫਟ ਮੰਗਦੇ, ਸ਼ਾਫਟ ਨਾਲ ਨਹੀਂ ਆਉਂਦੀ।
ਹਾਂ,
ਸ਼ਾਮ ਤੇ ਰੋਟਾਵੇਟਰ ਵਾਲੇ ਦੇਣਗੇ।
ਹਾਂ ਬਾਈ, ਉਹ ਦੇ ਦੀ, ਟੌਪ ਲਿੰਕ ਦੇ ਦੀ ਨਾਲ।
ਟੌਪ ਲਿੰਕ ਹਾਂ ਮਿਲੂਗੀ ਨਾਲ ਜਿਹੜੀ ਹੈਗੀ ਆ, ਕਰੀ ਵੀ ਗੱਲ ਬੰਦੇ ਨਾਲ, ਆਪਾਂ ਨੇ ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ, ਜਿਹੜਾ ਸਮਾਨ ਨਾਲ ਆਇਆ ਦੇ ਦੇ। ਠੀਕ ਆ, ਠੀਕ ਆ,
ਆਪਾਂ ਰੱਖਦੇ ਕੁਝ ਨਹੀਂ, ਜਿਹੋ ਜਿਹਾ ਸਮਾਨ ਆਇਆ ਉਹੀ ਦੇ ਦੇਣਾ, ਕੋਈ ਚੱਕਰ ਵਾਲੀ ਗੱਲ
ਠੀਕ ਆ ਬਾਈ, ਠੀਕ ਆ।
ਹੁਣ ਪਾਲਟੀ ਪੁਲਟੀ ਕਰ ਲਿਓ।
ਨਹੀਂ। ਪਾਰਟੀ ਪਾਰਟੀ ਕਰ ਲੈਣਾ।
ਤੇ ਸਾਡੇ ਬਾਈ ਸਵਰਾਜ ਵਾਲੇ ਹੋਰ ਰਵਿੰਦਰ ਬਾਈ
ਖਾਣਾ ਖਾਣਾ ਪੀਣਾ ਕੁਛ ਨਹੀਂ, ਪੰਜ ਪੰਜ ਸੌ
ਠੀਕ ਹੈ ਬਾਈ,
ਠੀਕ ਆ ਜੀ?
ਰੁਪਏ ਉਹ ਵਡਿਆਈ ਦੇ ਦੀ।
ਠੀਕ ਹੈ, ਠੀਕ
ਅੱਛਾ, ਕੋਈ ਗੱਲ ਨਹੀਂ, ਨਹੀਂ ਗੱਲ ਵਡਿਆਈ ਨਹੀਂ ਮਿਲਣੀ
ਠੀਕ ਆ, ਠੀਕ ਆ, ਠੀਕ ਆ ਜੀ।
ਹੈ ਜੀ,
ਠੀਕ ਹੈ।
ਏਦਾਂ ਨਹੀਂ ਮਿਲਣੀ। ਖਾਣਾ ਪੀਣਾ ਜੋ ਮਰਜ਼ੀ ਖਾ।
ਲੈ ਰਵਿੰਦਰ ਬਾਈ, ਤੁਹਾਡੇ ਵਾਲਾ ਵੇਚਿਆ ਸਵਰਾਜ ਅੱਜ।
ਜਦੋਂ ਪੰਜ ਅੱਧੀ ਮਿਲਦੀ ਹੈ ਤਨਖਾਹ, ਵੀਹ ਹਜ਼ਾਰ ਆ ਗਈ,
ਉਹ ਇੱਕ ਅਲੱਗ ਚੀਜ਼ ਹੈ।
ਹਾਂ,
ਵੀਹ ਪੱਚੀ ਹਜ਼ਾਰ ਆ ਗਈ ਇੱਧਰ, ਵੀਹ
ਅੱਛਾ,
ਟਰੈਕਟਰ ਤਾਂ ਪਾਲ ਬਾਈ ਦਾ ਥਾ।
ਹਜ਼ਾਰ ਤਨਖਾਹ ਆ ਗਈ ਇੱਧਰ।
ਕਿੱਧਰ ਚਲੇ ਗਿਆ?
ਹਾਂ ਤਾਂ ਛੋਟੀ
ਇਹ ਇੱਧਰ ਹੀ ਤੁਹਾਡੇ ਗੜ੍ਹ ਚ ਨੂਰਪੁਰ
ਤਨਖਾਹ ਤਾਂ ਉੜ ਗਈ, ਤਨਖਾਹ ਗਈ। ਉੜ ਗਈ
ਨੂਰਪੁਰੇ ਭੇਜਤਾ।
ਬੇਦੀ।
ਐ ਨਾ ਕਹਿ ਉੜ ਗਈ ਜਿਹਨੇ ਅੱਧਾ ਮਹੀਨਾ ਕਹਿਣਾ ਕੋਈ ਚੌਥਾ ਤਨਖਾਹ ਨਾ
ਅੱਛਾ,
ਪਾਲ ਬਾਈ ਆ ਉਹ ਬਾਈ, ਵੈਸੇ ਤਾਂ ਨਵਿਆਂ ਦਾ ਗਾਹਕ ਭੰਨਿਆ ਇਹਨਾਂ ਦਾ ਇੱਕ ਸਵਰਾਜ ਵਾਲਿਆਂ ਦਾ।
ਹਾਂਜੀ, ਕਿਹਦਾ
ਜੋਤੀ ਵੀ ਦੱਸਦੇ ਜਾ ਕੇ, ਕੋਈ ਗੱਲ ਨਹੀਂ,
ਹਾਂ
ਮੈਂ ਜੋਤੀ ਨੂੰ ਕਹਿਣਾ ਵੀ ਜਾਣ ਕੇ ਖੜਾਇਆ ਹੋਇਆ ਤਾਂ ਪਾਲ ਦਾ ਟਰੈਕਟਰ।
ਹਾਂ, ਬਸ ਬਸ।
ਵੀਰਾ ਜੀ
ਵੀ ਤੇਰੇ ਨਾਲ ਲੱਗਦਾ ਮੜਾ ਥੋੜਾ ਅੰਦਰ ਤੇ।
ਨਹੀਂ, ਇਹ ਗੱਲ ਹੈਗੀ, ਜਿਹੜਾ ਕੋਈ ਉੱਚਾ ਮਾਡਲ ਟਰੈਕਟਰ ਖੜਾ ਨਾ ਜੀ, ਅਗਲਾ ਜੇ ਮੰਨ ਕੇ ਚਲੋ ਏਜੰਸੀ ਨਾਲ ਪੈਂਦਾ, ਇਹ ਚੀਜ਼ ਦਾ ਫਰਕ ਪੈਂਦਾ ਹੈ ਜੀ।
ਹੂੰ, ਉਹ ਤਾਂ ਹੈ।
ਨਵੇਂ ਦਾ ਗਾਹਕ ਭੰਨਿਆ ਜਾਂਦਾ।
ਨਵੇਂ ਦਾ ਗਾਹਕ ਭੰਨ ਹੁੰਦਾ।
ਚੱਲ ਤਾਂ ਹੋ ਗਿਆ ਮੇਰਾ ਤਾਂ ਆਇਆ ਉਹਦਾ ਟਰੈਕਟਰ ਮਾਚਲ
ਹਾਂ
ਤੇ ਹੁਣ
ਵੇਚਦਾ ਤਾਂ ਛੱਡ
ਠੀਕ ਹੈ,
ਜੇ
ਗਿਆ ਵਿਚਾਰਾ।
ਚਲੋ ਤਾਂ ਹੀ ਸਹੀ ਗੱਲ ਹੈ ਜੀ।
ਪੁਰਾਣੇ ਵਿਕਣਗੇ ਤਾਂ ਹੀ ਨਵੇਂ ਵਿਕਣਗੇ, ਕਿ ਨਹੀਂ ਜੀ?
ਹਾਂ, ਹੌਲੀ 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 ਪੌੜੀ ਚੜਦਾ ਹੁੰਦਾ ਅਗਲਾ ਗਾਹਕ।
ਚਲੋ ਐਂ ਜੀ, ਅਗਲੇ ਦਾ ਵੀ ਦੋ ਲੱਖ ਦਾ ਫਾਇਦਾ ਹੋ ਜਾਂਦਾ।
ਸਹੀ ਗੱਲ।
ਹਾਂ ਹਾਂ, ਹੌਲੀ ਹੌਲੀ।
ਟਰੈਕਟਰ ਦਾ ਕਿਆ
ਹੁਣ
ਹਾਂ ਹਾਂ,
ਵਿਚਲਦਾ ਤੋਂ।
ਅੱਜ ਬਾਈ ਇਹ ਲੈ ਗਿਆ, ਹੁਣ ਛੇ ਮਹੀਨੇ ਸਾਲ ਨੂੰ ਹੋਰ ਪਾਉ ਡੇਢ ਦੋ ਲੱਖ ਰੁਪਏ ਵਿੱਚ ਨਵਾਂ ਲੈ ਜੂ।
ਹਾਂ, ਨਵਾਂ ਲੈ ਜਾਓ।
ਨਵਾਂ ਲੈ ਜੂ। ਹਾਂ ਹਾਂ,
ਹਾਂ,
ਸਿੱਧਾ ਦੋ ਲੱਖ ਤੇ ਛੇ ਲੱਖ ਪਰ ਸਾਢੇ ਛੇ ਲੱਖ ਪਰ ਜਾਣਾ ਔਖਾ ਹੈ।
ਔਖਾ ਜੀ, ਔਖਾ, ਸਹੀ ਗੱਲ ਹੈ,
ਨਾਲੇ ਜਿਹਨੇ ਪਹਿਲੀ ਵਾਰ ਟਰੈਕਟਰ ਲੈਣਾ ਔਖਾ।
ਜ਼ਿਮੀਂਦਾਰ ਨੂੰ ਖਰਚੇ ਬਹੁਤ ਹੁੰਦੇ ਆ, ਕਿ ਨਹੀਂ ਜੀ ਗੱਲ?
ਔਖਾ ਹੋ ਜਾਂਦਾ। ਠੀਕ ਠੀਕ ਆ, ਠੀਕ ਆ ਜੀ।
ਸਤਿ ਸ਼੍ਰੀ ਅਕਾਲ ਬਾਈ।
ਚੱਕ ਲੈ।
<laughs> ਤੇ ਚਲੋ ਠੀਕ ਆ ਬਾਈ ਜੀ, ਧੰਨਵਾਦ ਸਰ।
ਠੀਕ ਹੈ ਜੀ,
ਪਾਲ ਬਾਈ ਫਿਰ ਪਾਰਟੀ ਕਰ ਰਿਹਾ ਲੋਹੜੀ ਦੀ ਹੁਣ
ਹਾਂ ਹਾਂ, ਪਾਰਟੀ ਕਰ ਦਾਂਗੇ
ਪਾਲ ਬਾਈ, ਹੁਣ ਦੇਖਦੇ ਆ ਕਿਆ ਬਣਦਾ ਹੈ।
ਹੈ,
ਨਹੀਂ ਪਾਲ ਬਾਈ, ਹਾਂ ਬਾਈ, ਪਾਰਟੀ ਦਾ ਕਿਆ ਹਿਸਾਬ ਕਿਤਾਬ ਹੋਊਗਾ ਜੀ?
ਅੰਦਰ ਭਾਈ, ਪਾਰਟੀ ਤੇਰਾ ਪਿਆਰੀ ਆ, ਕਿਆ ਗੱਲ ਕਰਦੀ ਕਦੇ ਭੱਜੇ ਨਹੀਂ ਆਪਾਂ ਤਾਂ ਕਦੇ।
ਮੈਂ ਤਾਂ ਬਾਲ ਬਾਈ ਨੂੰ ਕਿਹਾ, ਮੈਂ ਕਿਹਾ ਖਾਣਾ ਪੀਣਾ ਤਾਂ ਕਿਆ, ਅਸੀਂ ਤਾਂ ਖਾਂਦੇ ਨਹੀਂ ਪੀਂਦੇ ਨਹੀਂ ਕੁਛ
ਹਾਂ ਹਾਂ,
ਹਾਂ ਹਾਂ।
ਵੀ, ਪੰਜ ਪੰਜ ਸੌ ਰੁਪਏ ਬੜਾਈ ਦੇ ਦੇ, ਪੰਜ ਚਾਰ ਬੰਦੇ ਅਸੀਂ ਹੈਗੇ ਆ।
ਬੜਿਆ ਜੀ। ਹਾਂ ਵੀ ਆਪੇ ਜੋ ਜਿਹੜਾ ਹੋਊਗਾ ਕਰ ਲੂੰਗੇ।
ਹਾਂ, ਅਗਲਾ ਲੱਡੂ ਖਾਵੇ, ਅਗਲਾ ਬਰਫੀ ਖਾਵੇ, ਮੂੰਗਫਲੀ ਖਾਵੇ,
ਭੱਜ ਗਿਆ ਜੀ, ਉਹ ਲੰਘ ਗਿਆ ਜੀ,
ਜੋ ਅਗਲੇ ਦਾ ਦਿਲ ਕਰਦਾ।
ਬਸ ਟਲ ਗਿਆ।
ਟਲ ਗਿਆ ਨਾ। ਠੀਕ ਆ ਬਾਈ। ਤੇ ਬਾਕੀ ਚਲੋ ਬਾਈ, ਅਗਲੇ ਆਪਾਂ ਸਿਰਫ ਹਾਸੀ ਮਜ਼ਾਕ ਕਰਦੇ ਆ ਜੀ। ਠੀਕ ਆ ਜੀ। ਲੋ ਬਾਈ, ਟਰੈਕਟਰ ਲਾਉਣ ਲੱਗ ਗਏ ਜੀ ਅੰਦਰ। ਇਹ ਆਪਣਾ ਟਰੈਕਟਰ ਹੈਗਾ ਜੀ ਇੱਕੀ ਮਾਡਲ, ਤਰਵੰਜਾ ਸੌਰੀ ਬਵੰਜਾ ਦਸ। ਤੇ ਬਾਕੀ ਬਾਈ ਹੁਣ ਥੋੜਾ ਜਿਹਾ ਜਿਵੇਂ ਕਿ ਥੋੜਾ ਜਿਹਾ ਮੌਸਮ, ਮਹੀਨਾ ਜਨਵਰੀ ਲੋਹੜੀ ਦੇ ਬਾਅਦ ਥੋੜਾ ਜਿਹਾ ਤੁਹਾਨੂੰ ਪਤਾ ਮੌਸਮ ਖੁੱਲ੍ਹ ਜਾਂਦਾ, ਉਹਦੇ ਬਾਅਦ ਚ ਫਿਰ ਥੋੜਾ ਜਿਹਾ ਗਾਹਕ ਨਿਕਲਣਾ ਸ਼ੁਰੂ ਹੋ ਜਾਂਦਾ, ਫੇਰ ਥੋੜਾ ਜਿਹਾ ਟਰੈਕਟਰਾਂ ਦਾ ਕੰਮ ਵਧੀਆ ਚੱਲਦਾ। ਹੁਣ ਆਪਣੇ ਦੋ ਤਿੰਨ ਦਿਨ ਹੋ ਗਏ ਵਧੀਆ ਗਾਹਕਾਂ ਦਾ ਫਰਕ ਪੈ ਗਿਆ, ਕਾਫੀ ਵੀਰ ਆਉਂਦੇ ਆ। ਇੱਕ ਆਪਣੇ ਕੋਲ ਕੱਲ੍ਹ ਵੀ ਪਾਏ ਸੀ ਆਪਾਂ ਬਲੌਗ ਦੇ ਵਿੱਚ ਟਰੈਕਟਰ ਬਾਈ ਡੀ ਆਈ ਪੰਜਾਹ। ਠੀਕ ਹੈ ਜੀ। ਅੱਜ ਇਹਨੂੰ ਤਕਰੀਬਨ ਚਾਰ ਪੰਜ ਵੀਰ ਦੇਖ ਕੇ ਵੀ ਗਏ ਆ। ਉਮੀਦ ਹੈ ਵੀ ਇੱਕ ਦੋ ਦਿਨ ਦੇ ਵਿੱਚ ਵਿੱਚ ਸੌਦਾ ਹੋ ਜਾਊਗਾ ਟਰੈਕਟਰ ਦਾ। ਬਹੁਤ ਚੰਗਾ ਟਰੈਕਟਰ ਆ ਬਾਈ, ਓਰੀਜਨਲ ਟਰੈਕਟਰ ਆ ਸਾਰਾ ਹੀ। ਟਾਇਰ ਨਾਲ ਦੇ ਆ, ਪਿਛਲੇ ਟਾਇਰ ਪੈਂਹਠ ਪੈਸਿਆਂ ਸਹੀ, ਮੁਰਲੇ ਟਾਇਰ ਹੋਣਗੇ ਸੱਤਰ ਪਝੱਤਰ ਪੈਸੇ, ਪਝੱਤਰ ਪੈਸਿਆਂ ਸਹੀ। ਠੀਕ ਹੈ ਜੀ। ਰੋਪੜ ਦਾ ਨੰਬਰ ਹੈ ਲੋਕਲ। ਲੋਨ ਇਹਦਾ ਆਪਾਂ ਕੱਲ੍ਹ ਹੀ ਕਲੀਅਰ ਕਰਤਾ ਸਾਰਾ ਜੀ। ਇੱਕੀ ਮਾਡਲ ਹੈ, ਪੂਰਾ ਚੰਗਾ ਟਰੈਕਟਰ ਆ ਬਾਈ। ਰਿਮਾ ਰੂਮਾ ਦਾ ਰੰਗ ਚੈੱਕ ਕਰੋ ਟਰੈਕਟਰ ਦਾ। ਠੀਕ ਹੈ ਜੀ, ਪੂਰਾ ਸਾਫ ਸੁਥਰਾ।
ਮਰਾੜਾ ਮਰੂੜਾਂ ਦਾ ਪੂਰਾ ਵਧੀਆ ਟਰੈਕਟਰ ਆ, ਠੀਕ ਹੈ ਜੀ। ਜਾਣੀ ਕਿ ਆਪਣੇ ਕੋਲ ਜਿਹੜਾ ਟਰੈਕਟਰ ਹੋਊਗਾ, ਆਪਾਂ ਤੁਹਾਨੂੰ ਓਰੀਜਨਲ ਦੀ ਗਾਰੰਟੀ ਦੇਵਾਂਗੇ ਪੂਰੀ। ਕੋਈ ਬੰਦਾ ਇਹਦਾ ਬੈਟਰੀ ਬਕਸਾ ਹੈਗਾ ਬਾਈ, ਥੋੜ੍ਹਾ ਜਿਹਾ ਇਹਦੇ ਬੈਟਰੀ ਵਾਸਤੇ ਨਟ ਲੱਗਣੇ ਆ ਥੱਲੋਂ ਤੇ ਨਾਲ ਆਇਆ ਉਹ, ਤਾਂ ਕਰਕੇ ਬੈਟਰੀ ਇਕੱਲੀ ਪਈ ਆ, ਠੀਕ ਹੈ ਜੀ। ਸਟਿੱਕਰ ਸੁੱਕਰ ਦੇਖ ਲਓ, ਸਾਰੇ ਰਿਮਾਂ ਤੇ ਨਾਲ ਦੇ ਲੱਗੇ ਹੋਏ ਨੇ। ਆਪਣੇ ਕੋਲ ਜਿਹੜਾ ਟਰੈਕਟਰ ਹੋਊਗਾ, ਤੁਹਾਨੂੰ ਓਰੀਜਨਲ ਦੀ ਆਪਾਂ ਗਾਰੰਟੀ ਦੇਵਾਂਗੇ। ਜੇ ਕੋਈ ਟਰੈਕਟਰ ਉਹਨਾਂ ਕੋਲ ਕੋਈ ਪਿੱਛੇ ਕੋਈ ਰੰਗ ਪੇਂਟ ਹੋਇਆ ਵਾ ਆਊਗਾ, ਤਾਂ ਉਹ ਵੀ ਆਪਾਂ ਤੁਹਾਨੂੰ ਦੱਸ ਕੇ ਬਕਾਇਦਾ ਵੀਡੀਓ ਦੇ ਵਿੱਚ ਦੱਸ ਕੇ ਦੇਵਾਂਗੇ ਭਈ ਆਹ ਟਰੈਕਟਰ ਇੱਥੋਂ ਤਿਆਰ ਹੋਇਆ ਵਾ ਜਾਂ ਰੰਗ ਹੋਇਆ ਵਾ, ਵੀ ਇਹਦੇ ਇਦਾਂ ਗੱਲਬਾਤ ਆ, ਠੀਕ ਹੈ ਜੀ। ਜਿਹੜੇ ਵੀਰ ਆਪਣੇ ਨਾਲ ਜੁੜੇ ਹੋਏ ਨੇ ਜਾਂ ਜਿਹੜੇ ਵੀਰ ਆਪਾਂ ਤੋਂ ਪਹਿਲਾਂ ਟਰੈਕਟਰ ਲੈ ਕੇ ਗਏ ਹੋਏ ਆ, ਉਹਨਾਂ ਨੂੰ ਇਹ ਚੀਜ਼ ਦਾ ਬਾਈ ਪਤਾ ਹੈ, ਠੀਕ ਹੈ ਜੀ। ਬਾਕੀ ਜਿਵੇਂ ਕਿ ਆਪਾਂ ਹਰੇਕ ਵਲੌਗ 'ਚ ਕਹਿੰਦੇ ਆ ਵੀ ਆਪਣੇ ਕੋਲ ਟਰੈਕਟਰ ਹੈ, ਜਿੰਨੇ ਵੀ ਜ਼ਿਮੀਂਦਾਰਾਂ ਦੇ ਚੱਲੇ ਹੋਏ ਆ ਆਉਂਦੇ ਆ, ਠੀਕ ਹੈ। ਜਿਵੇਂ ਅਸੀਂ ਗਾਹਾਂ ਤੇ ਭਰੋਸਾ, ਉਦਾਂ ਹੀ ਬਾਈ ਤੁਸੀਂ ਆਪਣੀ ਤਸੱਲੀ ਕਰਕੇ ਚੀਜ਼ ਆਪ ਲੈ ਕੇ ਜਾਣੀ ਆ, ਠੀਕ ਹੈ ਜੀ। ਤੇ ਬਾਕੀ ਚਲੋ ਕੱਲ ਵੀ ਆਪਣਾ ਪਰਸੋਂ ਟਰੈਕਟਰ ਵਿਕੇ, ਅੱਜ ਵੀ ਇੱਕ ਹੋਇਆ ਸੌਦਾ, ਠੀਕ ਹੈ ਜੀ। ਤੇ ਬਾਕੀ ਆਪਣਾ ਵੀਰ ਇਹ ਵੀ ਸਬਸਕ੍ਰਾਈਬਰ ਆ ਵੀਰ ਆਪਣਾ, ਜਿਹੜਾ ਟਰੈਕਟਰ ਲੈ ਕੇ ਚੱਲਿਆ ਜੀ, ਠੀਕ ਹੈ। ਬਾਈ ਆਪਣੇ ਨਾਲ ਬਹੁਤ ਟਾਈਮ ਦਾ ਜੁੜਿਆ, ਆਪਣੇ ਵੀਡੀਓ ਵਗੈਰਾ ਦੇਖਦਾ। ਬਾਈ ਕਹਿੰਦਾ ਤੁਹਾਡੀ ਵੀਡੀਓ ਪਾਈ ਆਪਾਂ ਨੂੰ ਪਤਾ ਲੱਗਾ ਟਰੈਕਟਰ ਦਾ, ਤਾਂ ਆਉਂਦਾ ਨਹੀਂ। ਹਰੇਕ ਬੰਦੇ ਨੂੰ ਜਿੱਦਾਂ ਸਾਡੇ ਕੋਲ ਰੋਪੜ ਟਰੈਕਟਰ ਖੜੇ, ਕਿਸੇ ਨੂੰ ਕੀ ਪਤਾ ਬਾਈ ਟਰੈਕਟਰ ਠੀਕ ਨਹੀਂ। ਆਪਣਾ ਫਰਜ਼ ਹੈ, ਚਲੋ ਸਾਡਾ ਵੀ ਫਾਇਦਾ, ਅਗਲੇ ਦਾ ਵੀ ਫਾਇਦਾ, ਠੀਕ ਹੈ ਜੀ। ਪਰ ਟਰੈਕਟਰ ਆਪਣੇ ਜਿੰਨੇ ਵੀ ਹੁੰਦੇ ਨੇ ਮਾਰਕੀਟ ਰੇਟ ਦੇ ਵਿੱਚ ਹੁੰਦੇ ਨੇ, ਵਧੀਆ ਟਰੈਕਟਰ ਹੁੰਦੇ ਨੇ। ਤੇ ਲੋ ਜੀ, ਆਪਣਾ ਵੀਹ ਮਾਡਲ ਟਰੈਕਟਰ, ਮੋਹਾਲੀ ਦਾ ਨੰਬਰ, ਤੇ ਅੱਜ ਆਪਾਂ ਨੇ ਸੇਲ ਕਰਤਾ ਜੀ ਇਹ ਨੂਰਪੁਰ ਬੇਦੀ। ਬਹੁਤ ਬਹੁਤ ਮੁਬਾਰਕਾਂ ਵੀਰ ਨੂੰ ਟਰੈਕਟਰ ਦੀਆਂ, ਠੀਕ ਹੈ ਜੀ। ਤੇ ਜਿਹੜੇ ਬਾਈ ਵੀਰ ਨੇ ਉੱਚਾ ਮਾਡਲ ਟਰੈਕਟਰ ਲਿਆ, ਬੇਸ਼ੱਕ ਸੈਕਿੰਡ ਹੈਂਡ ਆ ਟਰੈਕਟਰ, ਪਰ ਖੁਸ਼ੀ ਨਵੇਂ ਟਰੈਕਟਰ ਜਿੰਨੀ ਹੁੰਦੀ ਆ, ਠੀਕ ਹੈ ਜੀ। ਤੇ ਬਾਕੀ ਜਿਹੜਾ ਸੱਤ ਸੌ ਪੈਂਤੀ ਆ ਟਰੈਕਟਰ ਨੂਰਪੁਰ ਏਰੀਏ 'ਚ ਵੱਧ ਜਾਂਦਾ। ਚੰਗਾ ਵੀਰੇ, ਚੰਗਾ ਕਰਤਾ ਜੀ ਅੱਜ ਸੱਤ ਸੌ ਪੈਂਤੀ ਵੀ ਅਲਵਿਦਾ। ਬਾਕੀ ਆਪਾਂ ਟਰੈਕਟਰ ਲਾ ਦਈਏ ਅੰਦਰ, ਠੀਕ ਆ ਜੀ। ਬਾਕੀ ਡੀ ਆਈ ਪੰਜਾਹ ਦਾ ਬਾਈ ਆਪਾਂ ਨੇ ਆਲਰੇਡੀ ਕੱਲ ਸਾਰੀ ਵੀਡੀਓ, ਜਿਹਨੇ ਇਹਦੀ ਫੁੱਲ ਵੀਡੀਓ ਦੇਖਣੀ ਆਪਾਂ ਕੱਲ ਦੱਸੀ ਵੀ ਆ, ਠੀਕ ਹੈ ਜੀ। ਇੱਕੀ ਮਾਡਲ ਹੈ, ਰੋਪੜ ਦਾ ਨੰਬਰ ਹੈ ਤੇ ਸੋਲਾਂ ਸੌ ਘੰਟੇ ਦੀ ਚੱਲਿਆ ਹੋਇਆ ਟਰੈਕਟਰ, ਠੀਕ ਹੈ ਜੀ। ਛਤਰੀ ਲੱਗਣੀ ਆ ਬਾਈ, ਟਰੈਕਟਰ ਦੀ ਫੁੱਲ ਗਾਰੰਟੀ ਹੈ ਬਾਈ ਆਪਣੇ ਵੱਲੋਂ। ਚਾਰ ਪਚਵੰਜਾ ਮੁੱਲ ਆ ਬਾਈ ਟਰੈਕਟਰ ਦਾ। ਬਾਕੀ ਮਾਨਤਾਨ ਮੌਕੇ ਤੇ ਹੋ ਜੂਗਾ ਜੀ। ਧੰਨਵਾਦ।